ਸੁਖਵਿੰਦਰ ਸਿੰਘ ਮੁਰਦਾਬਾਦ। ਫੂਡ ਸਪਲਾਈ ਵਿਭਾਗ ਮੁਰਦਾਬਾਦ, ਮੁਰਦਾਬਾਦ। ਫੂਡ ਸਪਲਾਈ ਇੰਸਪੈਕਟਰ ਸੁਖਵਿੰਦਰ ਸਿੰਘ ਮੁਰਦਾਬਾਦ, ਮੁਰਦਾਬਾਦ। ਫੂਡ ਸਪਲਾਈ ਇੰਸਪੈਕਟਰ ਸੁਖਵਿੰਦਰ ਸਿੰਘ ਮੁਰਦਾਬਾਦ, ਮੁਰਦਾਬਾਦ। ਫੂਡ ਸਪਲਾਈ ਇੰਸਪੈਕਟਰ ਪਰਮੇਸ਼ਵਰ ਸਿੰਘ ਮੁਰਦਾਬਾਦ, ਮੁਰਦਾਬਾਦ। ਫੂਡ ਸਪਲਾਈ ਵਿਭਾਗ ਮੁਰਦਾਬਾਦ, ਮੁਰਦਾਬਾਦ। ਫੂਡ ਸਪਲਾਈ ਵਿਭਾਗ ਮੁਰਦਾਬਾਦ, ਮੁਰਦਾਬਾਦ।
ਰਾਸ਼ਨ ਕਾਰਡ ਕੱਟਣ ਵਾਲੇ
ਮੁਰਦਾਬਾਦ, ਮੁਰਦਾਬਾਦ।
ਰਾਸ਼ਨ ਕਾਰਡ ਕੱਟਣ ਵਾਲਾ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਵਾਲਾ ਇੰਸਪੈਕਟਰ ਸੁਖਵਿੰਦਰ ਸਿੰਘ ਭ੍ਰਸ਼ਟਾਚਾਰ ਭ੍ਰਸ਼ਟਾਚਾਰ ਅਫਸਰਸ਼ਾਹੀ
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
Food supply department.
Food supply ਵਿਭਾਗ ਮੁਰਦਾਬਾਦ। ਭਾਰਤ ਭੂਸ਼ਣ ਆਸ਼ੂ ਮੁਰਦਾਬਾਦ। ਭਾਰਤ ਭੂਸ਼ਣ ਆਸ਼ੂ ਮੁਰਦਾਬਾਦ। ਫੂਡ ਸਪਲਾਈ ਵਿਭਾਗ ਮੁਰਦਾਬਾਦ। ਗਰੀਬਾਂ ਦਾ ਰਾਸ਼ਨ ਕਾਰਡ ਕੱਟਣ ਵਾਲਾ ਸੁਖਵਿੰਦਰ ਸਿੰਘ ਮੁਰਦਾਬਾਦ।
ਆ ਕਿ ਬੇੜੋਂ ਤੋਂ, ਰਾਮਪੁਰ ਤੋਂ, ਸਤਨੌਰ ਤੋਂ, ਪੈਂਸਰੇ ਤੋਂ, ਗੜ੍ਹਸ਼ੰਕਰ ਤੋਂ, ਅਲੱਗ-ਅਲੱਗ ਪਿੰਡਾਂ ਤੋਂ ਅਲੱਗ-ਅਲੱਗ ਜਿਹੜੇ ਬੰਦੇ ਜਿਹੜੇ ਪੀੜਤ ਹੈਗੇ ਆ, ਜਿਹੜੇ ਬੰਦੇ ਗਰੀਬ ਹੈਗੇ ਆ, ਜਿਹੜੇ ਬੰਦੇ ਅਸਲ ਵਿੱਚ ਜ਼ਰੂਰਤਮੰਦ ਹੈਗੇ ਆ, ਉਹਨਾਂ ਦੇ ਜਿਹੜੇ ਕਾਰਡ ਹੈਗੇ ਆ, ਨੀਲੇ ਕਾਰਡ ਕਹਿ ਲਓ, ਉਹ ਇਹਨਾਂ ਦੇ ਕੱਟ ਦਿੱਤੇ ਗਏ ਆ। ਮਤਲਬ ਗੱਲ ਇਹ ਆ, ਅਸੀਂ ਦਸ ਸਾਲ ਅਕਾਲੀਆਂ ਦੇ ਰਾਜ 'ਚ ਸੰਘਰਸ਼ ਕਰਦੇ ਰਹੇ ਹਾਂ। ਅਸੀਂ ਬਾਰ-ਬਾਰ ਇੱਕੋ ਗੱਲ ਨੂੰ ਚੱਕਦੇ ਰਹੇ ਹਾਂ ਬਈ ਅਮੀਰਾਂ ਦੇ ਨੀਲੇ ਕਾਰਡ ਬਣਾਏ ਜਾਂਦੇ ਆ ਤੇ ਗਰੀਬਾਂ ਦੇ ਨੀਲੇ ਕਾਰਡ ਕੱਟੇ ਜਾਂਦੇ ਆ। ਜੇ ਸਾਡੀ ਸਰਕਾਰ ਦੇ ਵਿੱਚ ਵੀ ਇਹੀ ਕੁਝ ਹੋਣਾ ਆ ਤਾਂ ਮੈਂ ਸਮਝਦਾ ਆ ਸਾਡੇ ਦਸ ਸਾਲ ਦੇ ਸੰਘਰਸ਼ ਦਾ ਕੀ ਮੁੱਲ ਆ। ਜਿਹੜਾ ਕੰਮ ਅਕਾਲੀਆਂ ਦੇ ਰਾਜ 'ਚ ਅਸੀਂ ਉਹਨੂੰ ਗਲਤ ਕਹਿੰਦੇ ਆ, ਜੇ ਸਾਡੇ ਰਾਜ 'ਚ ਵੀ ਉਹੀ ਕੰਮ ਹੋਵੇ, ਅਸੀਂ ਉਹਨੂੰ ਸਹੀ ਕਿੱਦਾਂ ਕਹਿ ਸਕਦੇ? ਉਹਦੇ ਲਈ ਕੌਣ ਜ਼ਿੰਮੇਵਾਰ ਆ? ਜਿਹੜੇ ਵੀ ਅਫਸਰਾਂ ਨੇ, ਜਿਹੜੇ ਵੀ ਅਧਿਕਾਰੀਆਂ ਨੇ, ਜਿਹੜੇ ਵੀ ਮੁਲਾਜ਼ਮਾਂ ਨੇ ਇਹ ਰਾਸ਼ਨ ਕਾਰਡ ਕੱਟੇ ਆ ਤੇ ਜਿਹੜੇ ਕੁਝ ਅਮੀਰ ਲੋਕਾਂ ਦੇ ਨਜਾਇਜ਼ ਉਹਨਾਂ ਨੇ ਰਾਸ਼ਨ ਕਾਰਡ ਬਣਾਏ ਆ, ਉਹਦੀ ਬਕਾਇਦਾ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ ਤੇ ਜਾਂਚ ਹੋਣ ਤੋਂ ਬਾਅਦ ਜਿਹੜਾ ਵੀ ਅਧਿਕਾਰੀ, ਜਿਹੜਾ ਵੀ ਕਰਮਚਾਰੀ ਉਹਦੇ ਲਈ ਜ਼ਿੰਮੇਵਾਰ ਪਾਇਆ ਜਾਂਦਾ ਆ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ ਹੈ।
ਸਰ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਪਾਰਟੀ ਨਾਲ ਜੁੜੇ ਹੋ, ਤੁਹਾਨੂੰ ਕੀ ਲੱਗਦਾ ਕਿ ਅਫਸਰ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਜਿਹੜੇ ਹੈਗੇ ਆ ਕੰਮ ਨਹੀਂ ਕਰ ਰਹੇ? ਫਿਰ ਇਹ ਨਹੀਂ ਲੋਕਾਂ ਦੀ ਸਮੱਸਿਆ ਨਹੀਂ ਹੱਲ ਕਰ ਰਹੇ ਇਹ ਕਾਂਗਰਸ?
ਮੈਂ ਕਾਂਗਰਸ ਦੀ ਗੱਲ ਨਹੀਂ ਕਰ ਰਿਹਾ, ਮੈਂ ਵਰਕਰ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿਸਟਮ ਦੀ ਗੱਲ ਨਹੀਂ ਕਰ ਰਿਹਾ। ਮੈਂ ਤਾਂ ਗੱਲ ਕਰ ਰਿਹਾ ਜ਼ਰੂਰਤਮੰਦ ਦੀ, ਮੈਂ ਗੱਲ ਕਰ ਰਿਹਾ ਲੋੜਵੰਦ ਦੀ। ਜੇ ਭ੍ਰਸ਼ਟਾਚਾਰ ਕਾਂਗਰਸ ਦੇ ਰਾਜ ਦੇ ਵਿੱਚ ਵੀ ਕਿਸੇ ਮਹਿਕਮੇ 'ਚ ਹੋਊਗਾ ਤਾਂ ਆਪਾਂ ਉਹਦੇ ਖਿਲਾਫ ਵੀ ਲੜਾਈ ਲੜਨੀ ਹੈ।
ਕੈਪਟਨ ਅਮਰਿੰਦਰ ਸਿੰਘ ਨਹੀਂ ਕਿਸੇ ਨੂੰ ਕਹਿੰਦਾ ਭ੍ਰਸ਼ਟਾਚਾਰ ਕਰੋ। ਕੈਪਟਨ ਅਮਰਿੰਦਰ ਸਿੰਘ ਨੇ ਤਾਂ ਹਦਾਇਤਾਂ ਇਹ ਦਿੱਤੀਆਂ ਕਿ ਜਿਹੜੇ ਵੀ ਨਜਾਇਜ਼ ਰਾਸ਼ਨ ਕਾਰਡ ਬਣੇ ਉਹ ਕੱਟ ਦਿਓ ਤੇ ਜਿਹੜੇ ਜਾਇਜ਼ ਬਣਨ ਵਾਲੇ ਉਹ ਬਣਾ ਦਿਓ। ਪਰ ਥੱਲੇ ਲੈਵਲ ਤੇ ਕੁਝ ਅਫਸਰ ਜਿਹਨਾਂ ਨੂੰ ਦਸ ਸਾਲ ਦਾ ਅਕਾਲੀਆਂ ਦੇ ਰਾਜ ਦੇ ਵਿੱਚ ਜਿਹੜਾ ਕੰਮ ਕਰਨ ਦਾ ਤਜਰਬਾ ਆ, ਉਹੀ ਢੰਗ ਨਾਲ ਕੰਮ ਕਰੀ ਜਾਂਦੇ ਆ। ਮੈਂ ਮਹਿਸੂਸ ਕਰਦਾ ਆ ਕਿ ਇਸ ਵੇਲੇ ਜਿਹੜਾ ਫੂਡ ਸਪਲਾਈ ਵਿਭਾਗ ਆ, ਉਹ ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕਾ ਆ। ਜੇਕਰ ਆਪਾਂ ਸਹੀ ਮਾਇਨਿਆਂ 'ਚ ਗੱਲ ਕਰੀਏ ਤਾਂ ਜਿਹੜਾ ਫੂਡ ਸਪਲਾਈ ਵਿਭਾਗ ਹੈਗਾ ਆ, ਜਿੱਦਾਂ ਕਰੋਨਾ ਮਹਾਮਾਰੀ ਫੈਲੀ ਆ, ਉਹਦੇ ਵਿੱਚ ਉਹ ਕਰੋਨਾ ਵਾਂਗੇ ਭ੍ਰਸ਼ਟਾਚਾਰ ਫੈਲਿਆ ਹੋਇਆ। ਉਹਨੂੰ ਓਵਰਆਲ ਕਰਨ ਦੀ ਲੋੜ ਹੈਗੀ ਆ, ਉਹਦੇ ਵਿੱਚ ਆਪਾਂ ਨੂੰ ਬਕਾਇਦਾ ਐਕਸ਼ਨ ਲੈਣ ਦੀ ਲੋੜ ਹੈਗੀ ਆ। ਮੈਂ ਤਾਂ ਹੀ ਕਰਕੇ ਅੱਜ ਸਾਰਿਆਂ ਦੇ ਲਈ ਇਕੱਠਾ ਹੋਏ ਆ ਇਹਨਾਂ ਲੋਕਾਂ ਦੀ ਖਾਤਰ। ਮੈਨੂੰ ਜੇ ਧਰਨਾ ਵੀ ਲਾਣਾ ਪਿਆ ਤਾਂ ਧਰਨਾ ਵੀ ਲਾਉਂਗਾ, ਭਾਵੇਂ ਆਪਣੀ ਸਰਕਾਰ ਆ, ਪਰ ਇਹ ਨਹੀਂ ਹੈਗਾ ਵੀ ਕਿਸੇ ਨਾਲ ਨਜਾਇਜ਼ ਹੋਵੇ ਤਾਂ ਆਪਾਂ ਚੁੱਪ ਕਰਕੇ ਬੈਠੇ।
ਸਮਾਜ ਸੇਵੀ ਸਾਡਾ ਸੰਗਠਨ ਵੌਇਸ ਆਫ the people, ਜਿਹਦੇ ਵੱਲੋਂ ਅੱਜ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਤਾ ਜਿੱਥੇ ਕਿ ਜਿਨ੍ਹਾਂ ਲੋਕ ਗਰੀਬ ਬੰਦਿਆਂ ਦੇ, ਜ਼ਰੂਰਤਮੰਦ ਲੋਕਾਂ ਦੇ ਕਾਰਡ ਕੱਟੇ ਜਾ ਰਹੇ ਰਾਸ਼ਨ ਕਾਰਡ ਪਿਛਲੇ ਟਾਈਮ ਤੋਂ, ਜਿਹਦੇ ਵਿੱਚ ਫੂਡ ਸਪਲਾਈ ਦਾ ਇੰਸਪੈਕਟਰ ਸੁਖਵਿੰਦਰ ਸਿੰਘ, ਪਰਮੇਸ਼ਵਰ ਸਿੰਘ ਤੇ ਹੋਰ ਜਿਹੜੇ ਇੰਸਪੈਕਟਰ ਜਾਂ ਅਫਸਰ ਸਾਡੇ ਸ਼ਾਮਲ ਹੈਗੇ ਆ, ਉਹ ਲਗਾਤਾਰ ਗਰੀਬਾਂ ਨੂੰ ਤੰਗ ਕਰਦੇ ਆ। ਜਿਹੜੇ ਕਾਰਡ ਬਣਾ ਦਿੱਤੇ ਆ, ਉਹ ਜਿਹਨਾਂ ਦੇ ਘਰਾਂ ਦੇ ਵਿੱਚ ਏਸੀ ਲੱਗੇ ਆ, ਦੋ ਦੋ ਗੱਡੀਆਂ ਖੜੀਆਂ ਐ, ਦੋ ਦੋ ਮੋਟਰਾਂ ਲੱਗੀਆਂ ਐ, ਦਸ ਦਸ ਕਿੱਲੇ ਜ਼ਮੀਨ ਦੇ ਐ, ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਬਣਾ ਦਿੱਤੇ ਗਏ ਐ। ਤੇ ਜਿਹੜਾ ਜਿਹੜੇ ਕੱਟੇ ਐ ਉਹ ਗਰੀਬ ਉਹ ਕੱਟੇ ਆ ਜਾਂ ਤਾਂ ਹੈਂਡੀਕੈਪਡ ਹੈ, ਜਾਂ ਕੋਈ ਰੇਹੜੀ ਲਾਉਂਦਾ ਹੈ, ਜਾਂ ਕੋਈ ਚਾਰ ਕਨਾਲਾ ਜ਼ਮੀਨ ਹੈ, ਜਾਂ ਜਿਹਦੇ ਘਰ ਕੋਈ ਕਮਾਉਣ ਵਾਲਾ ਨਹੀਂ, ਉਹਨਾਂ ਲੋਕਾਂ ਦੇ ਕਾਰਡ ਕੱਟ ਦਿੱਤੇ ਗਏ। ਇਹਦੇ ਵਿੱਚ ਸਾਰੀ ਮਿਲੀ ਭੁਗਤ ਅਫਸਰਾਂ ਦੀ ਹੈ, ਇੰਸਪੈਕਟਰ ਹੈ। ਇੱਥੇ ਜਿਹੜਾ ਰਿਸ਼ਵਤਖੋਰੀ ਦਾ ਧੰਦਾ ਚੱਲ ਰਿਹਾ ਸਾਰਾ, ਜਿਹਦਾ ਦਿਲ ਕਰਦਾ ਕੱਟ ਦਿੰਦੇ ਆ, ਜਿਹਦਾ ਦਿਲ ਕਰਦਾ ਉਹਦਾ ਕਾਰਡ ਲਗਾ ਦਿੰਦੇ ਆ। ਅਸੀਂ ਇਹ ਮੰਗ ਕਰਾਂਗੇ ਸਰਕਾਰ ਤੋਂ ਵੀ, ਅਸੀਂ ਸਾਰੇ ਐਮਪੀ ਸਾਹਿਬ ਤੋਂ ਵੀ ਮੰਗ ਕਰਾਂਗੇ, ਮੁੱਖ ਮੰਤਰੀ ਤੋਂ ਵੀ ਕਰਾਂਗੇ, ਹਲਕਾ ਇੰਚਾਰਜ ਗੋਲਡੀ ਜੀ ਹੈ ਤੇ ਮੁੱਖ ਮੰਤਰੀ ਸਾਡੇ ਐਮਪੀ ਸਾਹਿਬ ਅੱਗੇ ਮਨੀਸ਼ ਤਿਵਾੜੀ ਜੀ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਤੇ ਹੋਰ ਜਿਹੜੇ ਕਾਂਗਰਸ ਦੀ ਜਿਹੜੀ ਇਸ ਟਾਈਮ ਸਰਕਾਰ ਹੈ, ਅਸੀਂ ਉਹਨਾਂ ਤੋਂ ਵੀ ਮੰਗ ਕਰਦੇ ਹਾਂ ਕਿ ਜਿਹੜੇ ਗਰੀਬ ਲੋਕ ਹੈਗੇ ਆ, ਇਹਨਾਂ ਦੇ ਕਾਰਡ ਕੱਟੇ ਗਏ, ਉਹਨਾਂ ਦੇ ਦੁਬਾਰਾ ਕਾਰਡ ਸਾਰਿਆਂ ਦੇ ਲਾਏ ਜਾਣ। ਜਿਨ੍ਹਾਂ ਲੋਕਾਂ ਨੇ ਕਾਰਡ ਬਣਾਏ, ਨਵੇਂ ਬਣੇ ਬਣਨ ਵਾਲੇ ਆ, ਨਵੇਂ ਅਪਲਾਈ ਕੀਤੇ ਆ, ਉਹਨਾਂ ਸਾਰਿਆਂ ਦੇ ਦੁਬਾਰਾ ਕਾਰਡ ਲਾਏ ਜਾਣ। ਜੇ ਨਹੀਂ ਕੀਤਾ ਤਾਂ ਪੰਦਰਾਂ ਦਿਨ ਦਾ ਅਸੀਂ ਟਾਈਮ ਦਿੰਦੇ ਹਾਂ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ। ਜੇ ਪੰਦਰਾਂ ਦਿਨ ਦੇ ਵਿੱਚ ਇਹਨਾਂ ਲੋਕਾਂ ਦੇ ਦੁਬਾਰਾ ਕਾਰਡ ਨਹੀਂ ਲਾਏ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਦੁਬਾਰਾ ਕਾਰਡ ਨਹੀਂ ਬਣੇ, ਤਾਂ ਅਸੀਂ ਗੜ੍ਹਸ਼ੰਕਰ ਵੀ ਬੜੇ ਪੱਧਰ ਤੇ ਜਾਮ ਲਾਵਾਂਗੇ। ਸਿਰਫ ਕਰੋਨਾ ਦੇ ਕਰਕੇ ਲੋਕਡਾਊਨ ਚੱਲ ਰਿਹਾ ਹੈ, ਅਸੀਂ ਇੱਥੇ ਥੋੜ੍ਹੀ ਗਿਣਤੀ 'ਚ ਇਕੱਠੇ ਹੋਏ ਹਾਂ। ਸਿਰਫ ਇੱਕ ਦੱਸਣਾ ਚਾਹੁੰਦੇ ਵੀ ਲੋਕ ਦੁਖੀ ਹੈ, ਲੋਕ ਪਰੇਸ਼ਾਨ ਹੈ। ਜੇ ਲੋਕਾਂ ਦੀ ਗੱਲਾਂ ਨਾ ਸੁਣੀਆਂ ਤਾਂ ਇਹ ਸਾਨੂੰ ਸੜਕਾਂ ਤੇ ਬੈਠਣ ਲਈ ਸਰਕਾਰ ਮਜਬੂਰ ਨਾ ਕਰੇ, ਨਾ ਪ੍ਰਸ਼ਾਸਨ ਸਾਨੂੰ ਮਜਬੂਰ ਕਰੇ।
ਮਾੜੀ ਗੱਲ ਆ ਤੇ ਲੋੜਵੰਦਾਂ ਦੇ ਜਿਹੜੇ ਕੱਟ ਹੋਏ ਆ, ਜਿੱਦਾਂ ਵੀ ਕੱਟ ਹੋਏ ਆ ਕਾਰਡ, ਇਹ ਜਿਹੜਾ ਇਸ ਵੇਲੇ ਅਫਸਰਸ਼ਾਹੀ ਰਾਜ ਹੈ ਨਾ, ਇਹ ਅਫਸਰਸ਼ਾਹੀ ਰਾਜ ਚੱਲ ਰਿਹਾ ਹੈ। ਇਹ ਕੋਈ ਸਰਕਾਰ ਨਹੀਂ ਚੱਲ ਰਹੀ, ਅਫਸਰਾਂ ਦਾ ਰਾਜ ਆ। ਇੱਥੇ ਮੈਂ ਪੰਜ ਛੇ ਵਾਰੀ ਇਸ ਦਫ਼ਤਰ ਗਿਆ, ਇੱਥੇ ਇੰਸਪੈਕਟਰ ਲੱਗਾ ਹੈ ਸੁਖਵਿੰਦਰ ਸਿੰਘ, ਉਹ ਆਪਣੀ ਮਰਜ਼ੀ ਨਾਲ ਹੀ ਸ਼ਹਿਰ ਦੇ ਇੱਧਰਲੇ ਕਾਰਡ ਇੱਧਰ ਪਾਈ ਜਾਂਦਾ, ਇੱਧਰਲੇ ਕਾਰਡ ਇੱਧਰ ਪਾਈ ਜਾਂਦਾ, ਉਹਨੂੰ ਕੋਈ ਮਤਲਬ ਨਹੀਂ। ਤੇ ਅਗਲਾ ਰੇਹੜਾ ਲੈ ਕੇ ਜਾਊ। ਵਾਰਡ ਨੰਬਰ ਦੋ ਦਾ ਬੰਦਾ ਆ, ਤੁਰਿਆ ਦਫ਼ਤਰ ਲੈਣ, ਉਹਨੂੰ ਇਹ ਨਹੀਂ ਪਤਾ ਮੇਰੀ ਕਣਕ ਮਿਲਣੀ ਕਿੱਥੋਂ।
ਉਹ ਆਪਣੀ ਮਰਜ਼ੀ ਕਰਦਾ। ਇਹੋ ਜਿਹੇ ਅਫਸਰਾਂ ਨੂੰ ਨੱਥ ਪਾਉਣ ਦੀ ਲੋੜ ਆ। ਇਸ ਅਫਸਰ ਦੀ ਬਦਲੀ ਦਾ ਕੀ, ਇਹਨੂੰ ਸਸਪੈਂਡ ਕਰਕੇ ਇਹਦੀ ਇਨਕੁਆਇਰੀ ਕਰਾਈ ਜਾਵੇ। ਮੈਂ ਤਾਂ ਇੰਨਾ ਹੀ ਕਹੂੰਗਾ ਬਸ, ਜਿਹੜੇ ਇਹ ਕਾਰਡ ਕੱਟੇ। ਧੰਨਵਾਦ।
ਟਾਈਮ ਤੇ ਉਹਨੂੰ ਮੈਂ ਗੱਲਾਂ ਲਾਈਆਂ, ਮੈਂ ਕਾਲ ਲਾਈ ਹੈ ਤਿੰਨ ਟਾਈਮ ਤੇ, ਉਹਨੇ ਮੇਰਾ ਫੋਨ ਨਹੀਂ ਚੱਕਿਆ। ਕਿਉਂ ਅੱਜ ਅਸੀਂ ਗਰੀਬ ਆ? ਕੀ ਚੱਕਰ ਵਾ? ਅੱਜ ਸਾਡੀ ਵੋਟਾਂ ਦੀ ਲੋੜ ਨਹੀਂ ਹੈਗੀ ਕਿਆ? ਉਹਨੇ ਐਮਸੀ ਨੇ ਖੜਨਾ ਨਹੀਂ ਦੁਬਾਰਾ?
ਕਿਹੜਾ ਐਮਸੀ ਹੈ ਜਿਹਦਾ ਫੋਨ ਨਹੀਂ ਚੱਕਿਆ ਤੁਹਾਡਾ?
ਵਾਰਡ ਨੰਬਰ ਦਸ ਵਿੱਚ ਹੈ ਜੀ, ਪਵਨ ਕੁਮਾਰ ਐਮਸੀ ਹੈ ਜੀ, ਪਵਨ ਕੁਮਾਰ।
ਕੀ ਨਾਂ ਜੀ ਉਹਦਾ?
ਠੀਕ ਹੈ ਜੀ। ਆਪ ਮੈਂ ਤਿੰਨ ਵਾਰੀ ਫੋਨ ਲਗਾਇਆ। ਚਲੋ ਜੇ ਕਿਸੇ ਕਾਰਨ ਫੋਨ ਨਹੀਂ ਚੱਕ ਹੁੰਦਾ, ਬੰਦਾ ਬੈਕ ਕਾਲ ਕਰੇ ਵੀ ਭਾਈ ਕੀ ਗੱਲ ਹੈ। ਮੇਰੇ ਫੋਨ ਤੇ ਭਾਜੀ ਕੋਈ ਵੀ ਕਾਲ ਆਂਦੀ, ਮੈਂ ਬੈਕ ਕਾਲ ਕਰਦਾ, ਬਲਕਿ ਤੁਸੀਂ ਵੀ ਕਰਦੇ ਹੋਣਗੇ, ਕਿਉਂਕਿ ਸਾਨੂੰ ਪਤਾ ਲੱਗੇ ਕਿਆ ਪਤਾ ਬੰਦਾ ਕਿਹੜੀ ਮੁਸੀਬਤ ਵਿੱਚ ਆ, ਕਿੱਥੇ ਫਸਿਆ ਵਾ, ਅਗਲਾ ਸਾਨੂੰ ਫੋਨ ਕਰ ਰਿਹਾ। ਅਸੀਂ।
ਜੀ।
ਮੈਂ ਨੀਤੂ ਸ਼ਰਮਾ ਬੋਲ ਰਹੀ ਹਾਂ ਏਕਤਾ ਲਹਿਰ ਨਿਊਜ਼ ਤੋਂ। ਸਰ, ਏਕਤਾ ਲਹਿਰ ਨਿਊਜ਼ ਤੋਂ ਨੀਤੂ ਸ਼ਰਮਾ ਬੋਲ ਰਹੀ
ਹਾਂਜੀ। ਕਿੱਥੋਂ ਜੀ?
ਹਾਂ, ਮਾਲਪੁਰ ਤੋਂ ਬੋਲ ਰਹੀ ਹਾਂ ਸਰ।
ਹਾਂਜੀ।
ਸਰ, ਜਿਹੜਾ ਕੱਲ੍ਹ ਧਰਨਾ ਦਿੱਤਾ ਗਿਆ ਆ, ਉਹਦੇ ਬਾਰੇ ਪਤਾ ਕਰਨਾ ਸੀ। ਕਾਫੀ ਨਾਅਰੇਬਾਜ਼ੀ ਕੀਤੀ ਤੁਹਾਡੇ ਬਰਖਲਾਫ, ਜੋ ਉਹਨਾਂ ਨੇ ਦੋਸ਼ ਲਾਏ, ਕਿ ਕਿੱਥੋਂ ਤੱਕ ਇਹ ਦੱਸੋਗੇ ਤੁਸੀਂ ਇਹਦੇ ਬਾਰੇ?
ਸਾਰਾ ਝੂਠ ਹੈ ਜੀ ਦੋਸ਼।
ਜੀ, ਉਹਨਾਂ ਨੇ ਕਾਰਡ ਕਾਰਡਾਂ ਬਾਰੇ ਕੁਝ ਗੱਲ ਕਹੀ ਸੀ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ। ਸਰ, ਮੈਡਮ, ਜਿਹੜੇ ਕਾਰਡਾਂ ਦਾ ਸਰਵੇ ਆ, ਉਹ ਫੂਡ ਸਪਲਾਈ ਵਿਭਾਗ ਵੱਲੋਂ ਨਹੀਂ ਕੀਤਾ ਜਾਂਦਾ। ਸਰਵੇ ਜਿਹੜਾ ਹੈ ਉਹ ਰੈਵਨਿਊ ਡਿਪਾਰਟਮੈਂਟ ਕਰਾਉਂਦਾ ਵਾ ਪਿੰਡਾਂ ਦੇ ਵਿੱਚ। ਸ਼ਹਿਰ ਦੇ ਵਿੱਚ ਜਿਹੜਾ ਈਓ ਡਿਪਾਰਟਮੈਂਟ ਆ, ਉਹ ਕਰਾਉਂਦਾ ਕਮੇਟੀ ਦਾ ਉੱਪਰ।
ਜੀ।
ਤੇ ਉਹ ਜੋ ਸਰਵੇ ਹੋ ਕੇ ਆਉਂਦਾ, ਉਹਦੇ ਅਕੋਰਡਿੰਗਲੀ ਜਿਹੜਾ ਫੂਡ ਐਂਡ ਸਿਵਲ ਸਪਲਾਈ ਵਿਭਾਗ ਹੈ, ਉਹ ਪੋਰਟਲ ਤੇ ਅਪਲੋਡ ਕਰ ਦਿੰਦਾ ਹੈ।
ਜੀ, ਹੁਣ ਤੁਹਾਡੇ ਵੱਲੋਂ ਕੀ ਅੱਗੇ ਕਿਹੜਾ ਐਕਸ਼ਨ ਲਿਆ ਜਾਊਗਾ? ਕੋਈ ਕਰਵਾਉਂਗੇ ਤੁਸੀਂ ਦੁਬਾਰਾ ਇਹਨਾਂ ਦੇ ਕਾਰਡ ਬਣਾਉਂਗੇ?
ਦੇਖੋ ਜੀ, ਜੋ ਸਰਵੇ ਹੋ ਕੇ ਆ ਗਿਆ, ਅਸੀਂ ਉਹ ਅਪਲੋਡ ਕਰਤਾ ਬਸ।
ਠੀਕ ਹੈ ਸਰ,
ਜੋ ਰੈਵਨਿਊ ਡਿਪਾਰਟਮੈਂਟ ਵੱਲੋਂ ਸਰਵੇ ਹੋ ਕੇ ਆ ਗਿਆ, ਅਪਲੋਡ ਕਰਤਾ ਆਪਾਂ।
thank you sir, okay.